ਇਹਦਾ ਪੱਧਰ ਕਿੰਨਾ ਕੁ ਵੱਧ ਰਿਹਾ ਸਰਹੰਦ ਚੋਂ ਦਾ?
ਤਾਂ ਬਾਈ ਬਹੁਤ ਵੱਧ ਰਿਹਾ ਜੀ।
ਠੀਕ ਹੈ।
ਹਾਂਜੀ ਹਾਂ, ਮਗਰ ਜੀ ਐ ਮੰਨ ਲਓ ਤੁਸੀਂ ਵੀ ਆਹ 100 ਕਿੱਲੇ ਵਾਂਗੂ ਸਾਰੇ 'ਚ ਪਾਣੀ ਆ ਗਿਆ ਜੀ। ਪਹਿਲਾਂ ਪੀਜੀਆਈ ਵੀ ਡੁੱਬੂਗਾ ਜੀ ਇਹਦਾ।
ਚ ਪਾਣੀ ਵੱਧਦਾ, ਪਿੱਛੋਂ ਛੱਡਿਆ ਜਾਂਦਾ ਜਾਂ ਕਿਸੇ ਵੀ ਕਾਰਨ ਕਰਕੇ ਵੱਧਦਾ, ਤਾਂ ਇਹਦਾ ਮਤਲਬ ਫਸਲਾਂ ਡੁੱਬ ਸਕਦੀਆਂ ਨੇ।
ਆਹ ਏਰੀਆ ਬਾਈ 100 100% ਡੁੱਬੂਗਾ ਜੀ।
ਸਫਾਈ ਬਾਈ ਜੀ ਦੀ ਬਿਲਕੁਲ ਨਹੀਂ ਹੋਈ?
ਨਾ ਜੀ, ਸਫਾਈ ਨੂੰ ਹੋ ਗਏ 2-3 ਸਾਲ ਹੋ ਗਏ ਜੀ, ਸਫਾਈ ਮੁੜ ਕੇ ਹੋਈ ਨਹੀਂ ਇਹਦੀ।
ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਪੂਰਾ ਪਹਿਲਾਂ ਰੱਖਾਂਗੇ ਵਿਉਂਤਬੰਦੀ, ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕਰਿਆ, ਉਹ ਮੌਕੇ ਤੇ ਜਾਗਦੇ ਤੇ ਵੀ ਇਹ ਸਰਕਾਰ ਵੀ
ਕੁਛ ਨਹੀਂ ਕਰਿਆ ਜੀ ਇਹਨੇ ਤਾਂ, ਜਮੀ ਕੱਖ ਨਹੀਂ ਕਰਿਆ। ਜੇ ਆ ਜੇ ਪਿੰਡ ਹੁਣ ਅਸੀਂ ਪਾਥੀਆਂ ਨਾਲ ਡੱਕਰਾਂਗੇ ਇਹਨੂੰ। ਹਾਂ, ਵੋਟ ਕਿਹੜੀ ਇਹਨੂੰ ਪਾਥੀਆਂ ਨਾਲ ਭਜਾਵਾਂਗੇ।
ਠੀਕ ਹੈ।
ਹਾਰ ਪਾਵਾਂਗੇ ਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਲਗਾਤਾਰ ਜਿਹੜੇ ਚੋਏ ਨੇ ਜਾਂ ਜਿੰਨੇ ਵੀ ਨਹਿਰਾਂ ਨੇ ਉਹ ਪੂਰੇ ਉਫਾਨ ਤੇ ਨੇ, ਕਿਉਂਕਿ ਜੇ ਨਹਿਰਾਂ 'ਚ ਜ਼ਿਆਦਾ ਪਾਣੀ ਵੱਧਦਾ ਤਾਂ ਚੋਇਆਂ 'ਚ ਪਾਣੀ ਛੱਡਿਆ ਜਾਂਦਾ, ਤੇ ਜਦੋਂ ਚੋਇਆਂ 'ਚ ਪਾਣੀ ਛੱਡਿਆ ਜਾਂਦਾ ਤਾਂ ਵੱਡੇ ਨੁਕਸਾਨ ਹੁੰਦੇ ਨੇ ਕਿਸਾਨਾਂ ਦੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਰਹੰਦ ਚੋਆ ਦੀਆਂ। ਸਰਹੰਦ ਚੋਆ ਜੋ ਤਕਰੀਬਨ 3-4 ਹਲਕਿਆਂ 'ਚੋਂ ਕ੍ਰੋਸ ਹੋ ਕੇ ਲੰਘਦਾ, ਸਭ ਤੋਂ ਪਹਿਲਾਂ ਭੋੜੇ ਸੈਫਨ ਤੋਂ ਹੁੰਦਾ ਹੋਇਆ ਹਲਕਾ ਨਾਭਾ 'ਚ ਪਹੁੰਚਦਾ, ਹਲਕਾ ਨਾਭਾ ਤੋਂ ਹਲਕਾ ਸੰਗਰੂਰ, ਹਲਕਾ ਸੰਗਰੂਰ ਤੋਂ ਹਲਕਾ ਸੁਨਾਮ। ਸੋ ਉਹ ਉਸ ਦਾ ਪੱਧਰ ਆ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੇ ਹੋਇਆ ਪਿਆ, ਜਾਣੀ ਕਿ ਲਗਾਤਾਰ ਵੱਧ ਰਿਹਾ। ਕਿਸਾਨਾਂ ਦਾ ਕਹਿਣਾ ਕਿ ਜੋ ਕੱਲ ਸੀ ਤਾਂ ਅੱਜ ਉਸ ਤੋਂ ਜ਼ਿਆਦਾ ਵਧਿਆ ਪਿਆ ਤੇ ਕਿਸਾਨ ਚਿੰਤਤ ਨੇ, ਕਿਉਂਕਿ ਇੱਧਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਅਸੀਂ ਪੂਰੇ ਬੰਨ ਤੇ ਖੜੇ ਹਾਂ, ਇੱਧਰ ਕ੍ਰੋਸ ਹੋ ਕੇ ਪਾਣੀ ਚੋਏ ਦਾ ਆ ਚੁੱਕਿਆ। ਜੇ ਗੱਲਬਾਤ ਕਰੀਏ ਕਿ ਚੋਏ ਦਾ ਪਾਣੀ ਇੱਧਰ ਆ ਚੁੱਕਿਆ ਤਾਂ ਜਿਹੜੇ ਕਿਸਾਨ ਨੇ ਉਹ ਬਹੁਤ ਚਿੰਤਤ ਨੇ ਕਿ ਕਿਸ ਤਰੀਕੇ ਨਾਲ ਕਿਤੇ ਸਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਇਹ ਕਿਸਾਨ ਸਾਡੇ ਨਾਲ ਮੌਜੂਦ ਨੇ, ਪਿੰਡ ਘਾਬਦਾਂ ਦੇ ਕਿਸਾਨ ਨੇ, ਜਿਹੜੇ ਕਹਿ ਰਹੇ ਨੇ ਕਿ ਸਾਡੀਆਂ ਜ਼ਮੀਨਾਂ ਨੇ ਪਿੱਛੇ ਸਾਡੀ ਫਸਲ ਆ, ਅਤੇ ਕਹਿ ਰਹੇ ਨੇ ਕਿ ਇੱਧਰ ਫਸਲ 'ਚ ਪਾਣੀ ਜਾ ਵੀ ਚੁੱਕਿਆ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਆਪਣਾ?
ਕਰਮਜੀਤ ਬਾਈ ਜੀ।
ਅੱਛਾ ਕਰਮਜੀਤ ਬਾਈ, ਕਿਹੜੀ ਜ਼ਮੀਨ ਆਪਣੀ ਇੱਥੇ ਆ ਨੇੜੇ ਤੇ?
ਲਵੀ ਆ ਜੀ।
ਠੀਕ ਹੈ।
ਹਾਂਜੀ ਹਾਂ।
ਇਹਦਾ ਪੱਧਰ ਕਿੰਨਾ ਕੁ ਵੱਧ ਰਿਹਾ ਸਰਹੰਦ ਚੋਂ ਦਾ?
ਇਹਦਾ ਬਾਈ ਬਹੁਤ ਵੱਧ ਰਿਹਾ ਜੀ।
ਠੀਕ ਹੈ।
ਹਾਂਜੀ ਹਾਂ, ਮਗਰ ਜੀ ਐ ਮੰਨ ਲਓ ਤੁਸੀਂ ਵੀ ਆਹ 100 ਕਿੱਲੇ ਵਾਂਗੂ ਸਾਰੇ 'ਚ ਪਾਣੀ ਆ ਗਿਆ ਜੀ। ਸਾਰੇ 'ਚ ਪਾਣੀ ਆ ਗਿਆ ਜੀ।
ਅੱਛਾ।
ਹਾਂ, ਇਹ ਤੋਂ ਪਹਿਲਾਂ ਆਇਆ ਸੀ 92 93 ਤੋਂ ਡੁੱਬੇਗਾ ਜੀ ਪਿੰਡ ਸਾਰਾ ਜੀ। ਇਹ ਹੁਣ ਆਇਆ ਸੀ 21 22 ਚ ਆਇਆ ਹੋਊ ਜੀ। ਉਦੋਂ ਬਾਅਦ ਖਾਤਰਾ ਜੀ ਫਸਲਾਂ ਨੂੰ ਤਾਂ ਹੈਗੀ ਹੈਗਾ ਜੀ। ਪਹਿਲਾਂ ਪੀਜੀਆਈ ਵੀ ਡੁੱਬੂਗਾ ਜੀ ਇਹਦਾ। ਜਿਹੜਾ ਪੀਜੀਆਈ ਬਣਾਇਆ ਹੋਇਆ ਜੀ, ਉਹ ਬਹੁਤ ਨੀਵੇਂ ਬਣਾਇਆ ਹੋਇਆ ਜੀ ਉਹ।
ਜੀ।
ਜਿਹੜਾ ਪਾਣੀ ਇੱਧਰੋਂ ਗਿਆ ਜੀ ਤਾਂ ਪਾਣੀ ਉੱਧਰੋਂ ਵੀ ਜਾਊਗਾ ਜੀ ਪਾਣੀ। ਨੁਕਸਾਨ ਬਹੁਤ ਵੱਡਾ ਜੀ।
ਘਾਹ ਦਾ ਪੀਜੀਆਈ ਵਿੱਚ ਵੀ ਵੜ ਸਕਦਾ ਜੇ ਇਹ ਉਛਲ
ਜਾਊਗਾ। ਹਾਂ ਜੀ ਹਾਂ, ਉਹ ਪੀਜੀਆਈ ਤੁਸੀਂ ਖੜ ਕੇ ਦੇਖੋ ਜੀ, ਬਹੁਤ ਨਿਮਾਣਾ ਪੀਜੀਆਈ ਦੀ ਜੀ।
ਠੀਕ ਹੈ।
ਹਾਂ ਜੀ ਹਾਂ।
ਨਹੀਂ, ਹੁਣ ਇਹ ਪਾਣੀ ਕਿੰਨੇ ਕੁ ਕਿੱਲਿਆਂ 'ਚ ਐਂਟਰ ਹੋ ਚੁੱਕਿਆ, ਉੱਪਰ ਦੀ ਉਛਲ ਗਿਆ?
ਬਾਈ ਜੀ ਬਹੁਤ ਜ਼ਿਆਦਾ ਹੋ ਰਿਹਾ ਜੀ।
ਅਸੀਂ ਦੇਖ ਰਹੇ ਹਾਂ ਪਰਲੀ ਸਾਈਡ ਤਾਂ ਕਾਫੀ ਉੱਚਾ ਹਜੇ ਬੰਨ, ਇੱਧਰਲੀ ਸਾਈਡ?
ਇੱਧਰ ਬਾਈ 100 ਕਿੱਲੇ ਵਾਂਗੂ ਪਾਣੀ ਆ ਗਿਆ ਜੀ ਮੰਨ ਲਓ।
ਅੱਛਾ।
ਹਾਂ ਜੀ ਹਾਂ, ਪਾਣੀ ਆਇਆ ਹੈ ਜੀ ਜੀਰੇ 'ਚ ਬੜਾ ਹੈ ਜੀ।
ਜੇ ਹੁਣ ਬਾਰਿਸ਼ ਹੋਰ ਹੁੰਦੀ ਹੈ ਜਾਂ ਇਹ 'ਚ ਪਾਣੀ ਵੱਧਦਾ, ਪਿੱਛੋਂ ਛੱਡਿਆ ਜਾਂਦਾ ਜਾਂ ਕਿਸੇ ਵੀ ਕਾਰਨ ਕਰਕੇ ਵੱਧਦਾ, ਤਾਂ ਇਹਦਾ ਮਤਲਬ ਫਸਲਾਂ ਡੁੱਬ ਸਕਦੀਆਂ ਨੇ?
ਆਹ ਏਰੀਆ ਬਾਈ 100 100% ਡੁੱਬੂਗਾ ਜੀ।
ਆਹ ਏਰੀਆ ਜਿਹੜਾ ਅੱਧਲਾ ਏਰੀਆ ਸਾਰਾ ਡੁੱਬੂਗਾ ਜੀ ਇਹ।
ਇਹ ਪਹਿਲਾਂ ਸਫਾਈ ਹੋਈ ਸੀ ਇਸ ਨਾਲੇ ਦੀ?
ਨਾ ਜੀ, ਇੱਕ ਵਾਰ ਵੀ ਨਹੀਂ ਹੋਈ ਮਾਣਾ ਜੀ, ਬਹੁਤ ਸਾਲ ਹੋ ਗਏ ਸਫਾਈ ਦੇਖੀ ਨਹੀਂ ਕਦੇ ਜੀ। ਉਦੋਂ ਮੇਰੇ ਖਿਆਲ 'ਚ ਜੀ 16 17 ਸਾਲ ਹੋ ਗਏ ਜਦੋਂ ਸਫਾਈ ਹੋਈ ਤੀ ਇਹਦੀ, ਜਦੋਂ ਆਹ ਪੜਾਉ ਬਣਾਈ ਤੀ ਜੀ ਉਦੋਂ। ਹਾਂਜੀ, ਉਦੋਂ ਬਾਅਦ ਉਦੋਂ ਦਾ ਬਣਿਆ ਹੋਇਆ ਜੀ।
ਆਹ ਬੰਨ ਪਰਲਾ ਉਦੋਂ ਦਾ ਬਣਿਆ ਹੋਇਆ? ਠੀਕ ਹੈ।
ਉਦੋਂ ਬਾਅਦ ਕੋਈ ਸਫਾਈ ਨਹੀਂ, ਕੁਝ ਨਹੀਂ ਹੋਇਆ ਜੀ ਉਰੇ।
ਠੀਕ ਹੈ।
ਆਹ ਬੇਲ ਤਾਂ ਹੁਣ ਸਾਫ਼ ਹੋ ਗਈ, ਬਹੁਤ ਬੇਲ ਤੀ, ਬਹੁਤ ਜ਼ਿਆਦਾ ਜੀ। ਇਹਦਾ ਪਾਣੀ
ਜਿੱਥੇ ਆਪਾਂ ਖੜੇ ਆ, ਜੇ ਪਾਣੀ ਦਾ ਪੱਧਰ ਵੱਧ ਗਿਆ ਇੱਥੋਂ ਵੀ ਕ੍ਰਾਸ ਹੋਣ ਲੱਗ ਜੂਗਾ, ਇੱਧਰ ਜਾ
ਹਾਂ, ਹੋਊਗਾ ਜੀ ਪੱਕਾ ਜੀ, 100 ਤੋਂ 100% ਕ੍ਰਾਸ ਹੋਊਗਾ ਜੀ ਪਾਣੀ ਇੱਧਰ।
ਠੀਕ ਹੈ।
ਹਾਂ ਜੀ, ਅਗਰ ਮਾਂਗਰ ਦਾ ਹੋ ਗਿਆ ਜੀ, ਬਾ ਆਹੀ ਜਿਹੜੀ ਆਹ ਵੀ ਬਾਈ ਦੀ ਪਹੀ ਲਾਈ ਆ ਤਾਂ ਕਰਕੇ ਵੱਜਿਆ ਜੀ।
ਠੀਕ ਹੈ।
ਹਾਂ ਜੀ, ਹਾਂ, ਤੇ ਗਾਹਾਂ ਵੀ ਹੋਊਗਾ ਜੀ ਪਾਣੀ ਕ੍ਰਾਸ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਕਸ਼ਮੀਰ ਸਿੰਘ ਹੈ ਜੀ।
ਅੱਛਾ ਕਸ਼ਮੀਰ ਸਿੰਘ ਜੀ, ਕਿਵੇਂ ਲੱਗਦੇ ਨੇ ਹਾਲਾਤ ਪਾਣੀ ਦੇ?
ਹਾਲਾਤ ਪਾਣੀ ਵਧੀ ਜਾਂਦਾ ਜੀ ਬਸ।
ਅੱਛਾ।
ਕੱਲ੍ਹ ਦਾ ਬਹੁਤ ਵੱਧ ਗਿਆ ਜੀ ਪਾਣੀ।
ਠੀਕ ਹੈ।
ਉਧਰ ਵੀ ਪਹਿਲੇ ਪਾਸੇ ਵੀ ਟੱਪ ਰਿਹਾ ਜੀ ਪਾਣੀ, ਸੈਂਪਲਾਂ ਰਾਹੀਂ ਨਿਕਲ ਰਿਹਾ ਜੀ ਪਾਣੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ।
ਉਧਰ ਵੀ ਅਲੱਗ ਅਲੱਗ ਸਾਰੇ ਪਾਣੀ ਫਿਰਦਾ ਜੀ ਜੀਰੀ 'ਚ।
ਓਕੇ।
ਹਾਂਜੀ।
ਅੱਛਾ, ਜਾਣੀ ਕਿ ਖਤਰੇ 'ਚ ਆ ਕੰਮ ਪੂਰਾ ਹੁਣ।
ਜੀ ਪੂਰਾ ਹੈ ਨਾ।
ਠੀਕ ਹੈ।
ਹਾਂਜੀ।
ਅਸੀਂ ਦੇਖ ਰਹੇ ਹਾਂ ਉੱਥੇ ਉਹ 7 ਫੁੱਟ, ਤਕਰੀਬਨ 8 ਫੁੱਟ ਤੇ ਪਾਣੀ ਆ ਉਹ ਜਿਹੜਾ ਆਪਾਂ ਸਰਹੰਦ ਚੋਂ ਦਾ ਉਹ ਮਿਣਤੀ ਵਾਲਾ, ਉਹ ਕਿੰਨਾ ਕੁ ਜੇ ਫੁੱਟ ਕੁ ਹੋਰ ਵੱਧ ਗਿਆ ਤਾਂ ਵੱਡਾ ਨੁਕਸਾਨ ਹੋ ਜੂ।
ਹਾਂਜੀ ਹਾਂ, ਪੂਰਾ ਇੱਧਰ ਸਾਰੇ ਫਿਰ ਜੂ ਪਾਣੀ ਜੀ।
ਅੱਛਾ।
ਹਾਂਜੀ, ਉਧਰ ਵੀ ਸਾਰੇ ਲੈਵਲ ਆਉਣੇ, ਸਾਰੇ ਫਿਰੂਗਾ ਜੀ, ਕਿਉਂਕਿ ਉਧਰ ਨੀਵੇਂ ਵਾਹਣ ਨੇ ਸਾਰੇ ਲੈਵਲ ਆਉਣੇ।
ਠੀਕ ਹੈ।
ਹਾਂਜੀ।
ਅੱਛਾ, ਸਫਾਈ ਬਾਈ ਜੀ ਦੀ ਬਿਲਕੁਲ ਨਹੀਂ ਹੋਈ?
ਨਾ ਜੀ, ਸਫਾਈ ਨੂੰ ਹੋ ਗਏ 2-3 ਸਾਲ ਹੋ ਗਏ ਜੀ, ਸਫਾਈ ਮੁੜ ਕੇ ਹੋਈ ਨਹੀਂ ਇਹਦੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਪਹਿਲਾਂ 2-3 ਸਾਲ ਪਹਿਲਾਂ ਕਰੀ ਸੀ ਮਾੜੀ ਮੋਟੀ?
ਹਾਂ, ਮਾੜੀ ਮੋਟੀ ਉਹ ਕਰ ਦਿੰਦੇ ਨੇ ਬਸ ਲਵੇ ਲਾਉਣੇ।
ਠੀਕ ਹੈ। ਐਤਕੀ ਕੋਈ ਨਹੀਂ ਆਇਆ?
ਐਤਕੀ ਕੋਈ ਨਹੀਂ ਆਇਆ ਜੀ।
ਠੀਕ ਹੈ।
ਹਾਂਜੀ।
ਜਾਣੀ ਕਿ ਨੁਕਸਾਨ ਹੋ ਸਕਦਾ, ਹੁਣ ਚਿੰਤਾ ਸਤਾ ਰਹੀ ਹੈ ਵੀ ਜੇ ਮੀਂਹ ਜ਼ਿਆਦਾ ਪੈਂਦਾ ਜਾਂ ਪਿੱਛੋਂ ਪਾਣੀ ਵੱਧਦਾ ਤਾਂ ਨੁਕਸਾਨ ਵੱਡਾ ਹੋਊਗਾ।
ਹਾਂ, ਨੁਕਸਾਨ ਪੂਰਾ ਹੋਊਗਾ ਜੀ। ਇੱਧਰ ਦਾ ਸਾਰੇ ਖੇਤਾਂ ਦਾ ਹੋ ਜੂਗਾ ਜੀ, ਇੱਧਰ ਵੀ ਲਵੇ ਸਾਰੇ ਹੋਊਗਾ ਜੀ, ਪਿੰਡ ਦੇ ਵੀ ਜਾਂ ਪਿੰਡ ਦੇ ਵੀ ਨਾਲ ਪਹੁੰਚ ਜਾਂਦਾ ਪਾਣੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ।
ਹੋਰ।
ਬਿਲਕੁਲ, ਸੋ ਵੱਡਾ ਨੁਕਸਾਨ ਹੋਣ ਦੇ ਚਾਂਸ ਨੇ, ਕਿਸਾਨ ਕਹਿ ਰਹੇ ਨੇ, ਚਿੰਤਤ ਨੇ ਅਤੇ ਕਹਿ ਰਹੇ ਨੇ ਕਿ ਲਗਾਤਾਰ ਪਾਣੀ ਵੱਧ ਵੀ ਰਿਹਾ। ਹੁਣ ਦੇਖਣਾ ਹੋਵੇਗਾ ਕਿ ਕਿੰਨਾ ਕੁ ਪਾਣੀ ਵੱਧਦਾ, ਜੇ ਕੰਟਰੋਲ ਰਹਿੰਦਾ ਤਾਂ ਬਚਾਅ ਹੋ ਸਕਦਾ, ਨਹੀਂ ਨੁਕਸਾਨ ਹੋ ਸਕਦਾ। ਵੀਰ ਜੀ, ਕੀ ਨਾਮ ਆਪਣਾ?
ਬਹਾਲ ਸਿੰਘ ਜੀ।
ਅੱਛਾ ਬਹਾਲ ਸਿੰਘ ਜੀ, ਕਿਵੇਂ ਲੱਗਦਾ ਹੁਣ ਜਿਵੇਂ ਦੀ ਸਿਚੁਏਸ਼ਨ ਆ ਹੁਣ ਇੱਥੇ ਦੀ?
ਹੁਣ ਤਾਂ ਬਸ ਹਣ ਧੜਕੇ ਹੋ ਕੇ ਚੱਲਣਾ ਪਊ ਜੀ। ਪਰਲੇ ਪਾਸੇ ਸੈਂਪਲ ਖੁੱਲੇ ਨੇਗੇ, ਉਹ ਪਾਣੀ ਪਿੰਡ ਕਿੰਨੀ ਨੂੰ ਚੱਲ ਪਿਆ।
ਅੱਛਾ।
ਹਾਂ।
ਠੀਕ ਹੈ।
6-7 ਸੈਂਪਲ ਨੇਗੇ, ਸਾਰਾ ਪਾਣੀ ਉਧਰ ਨੂੰ ਚੱਲ ਰਿਹਾ।
ਠੀਕ ਹੈ।
ਜੇ ਹੋਰ ਰਾਤ ਨੂੰ ਪਾਣੀ ਮਾੜਾ ਮੋਟਾ ਵੱਧ ਗਿਆ, ਪਿੰਡ ਤੱਕ ਨਹੀਂ ਉੱਪੜ ਸਕਦਾ।
ਠੀਕ ਹੈ।
ਹਾਂ ਜੀ।
ਅੱਛਾ, ਤੁਹਾਡੇ ਪਿੰਡ ਕਨੀ ਉਧਰ ਨੂੰ ਨਿਮਾਣ ਆ ਉਧਰ?
ਹਾਂ, ਨਮਿਆਣਾ ਜੀ।
ਠੀਕ ਹੈ।
ਆਹ ਸੈਂਪਲ ਸਾਰੇ ਲੱਗੇ ਹੋਏ ਨੇ ਜੀ, ਚੱਲ ਪਿਆ ਪਾਣੀ ਪਰਾਂ ਨੂੰ।
ਠੀਕ ਹੈ।
ਇਹਦੇ ਪਰਲੇ ਪਾਸੇ।
ਓਕੇ। ਅੱਛਾ, ਜੀਰੀਆਂ ਦੇ ਵਿੱਚ ਐਂਟਰ ਹੋ ਗਿਆ ਪਾਣੀ?
ਹੋ ਗਿਆ ਜੀ, ਹੋ ਗਿਆ। ਹੁਣ ਪਿੰਡ ਦਾ ਨੁਕਸਾਨ ਆ ਵੀ ਪਿੰਡ ਨੂੰ ਚੱਲੂਗਾ ਪਾਣੀ ਜੇ ਤੋਂ ਵੱਧ ਗਿਆ ਥੋੜਾ ਘਣਾ।
ਠੀਕ ਹੈ।
ਹਾਂਜੀ।
ਪਹਿਲਾਂ ਬਾਈ ਜੂਰੀ ਗੱਲ ਕਰਦੇ ਸੀ ਕਿ ਇੱਥੇ ਆ ਬੂਟੀ ਬਹੁਤ ਹੋਈ ਵੀ ਸੀ ਪਹਿਲਾਂ, ਬੂਟੀ ਸਫਾਈ ਹੋਈ ਨਹੀਂ ਇਸ ਬਾਰੇ?
ਨਾ, ਹੋਈ ਨਹੀਂ ਜੀ, 2 ਸਾਲ ਹੋ ਗਏ। ਉਹਦੇ ਪਹਿਲਾਂ ਜਿੱਥੇ ਭਗਵੰਤ ਮਾਨ ਉਦੋਂ ਕਰਾਈ ਆ ਕਿਰਾ ਮਾੜੀ ਮੋਟੀ, ਉਸ ਤੋਂ ਬਾਅਦ ਸਫਾਈ ਹੀ ਨਹੀਂ ਹੋਈ।
ਠੀਕ ਹੈ।
ਹਾਂ।
ਅੱਛਾ, ਇੱਕ ਵਾਰ ਜਦੋਂ ਸਰਕਾਰ ਆਈ ਆ ਉਦੋਂ ਜੇ ਕਰਵਾਈ?
ਉਦੋਂ ਕਰਾਈ ਆ।
ਠੀਕ ਹੈ।
ਹਾਂ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਪੂਰਾ ਪਹਿਲਾਂ ਰੱਖਾਂਗੇ ਬਿਉਂਤਬੰਦੀ, ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕਰਿਆ, ਉਹ ਮੌਕੇ ਤੇ ਜਾਗਦੇ ਤੇ ਵੀ ਇਹ ਸਰਕਾਰ ਵੀ
ਕੁਛ ਨਹੀਂ ਕਰਿਆ ਜੀ ਇਹਨੇ ਤਾਂ, ਜਮੀ ਕੱਖ ਨਹੀਂ ਕਰਿਆ।
ਜੇ ਆ ਜੇ ਪਿੰਡ ਹੁਣ ਅਸੀਂ ਪਾਥੀਆਂ ਨਾਲ ਡੱਕਰਾਂਗੇ ਇਹਨੂੰ। ਹਾਂ।
ਠੀਕ ਹੈ।
ਵੋਟ ਕਿਹੜੀ ਇਹਨੂੰ ਪਾਥੀਆਂ ਨਾਲ ਭਜਾਵਾਂਗੇ।
ਹਾਰ ਪਾਵਾਂਗੇ ਜੀ, ਪਹਿਲਾਂ ਦੂਜੇ ਹਾਰ ਪਾਏ ਤੇ।
ਬਹੁਤ ਨੁਕਸਾਨ ਕਰਾ ਰਿਹਾ ਜੀ ਐਤਕੀ ਦਾ ਇਹ।
ਅੱਛਾ, ਤੇ ਬਾਕੀ ਆ ਹੁਣ ਡਰ ਸਤਾ ਰਿਹਾ ਤੁਹਾਨੂੰ ਵੀ ਕਿਤੇ?
ਜ਼ਿਆਦੇ ਜੀ। ਹੁਣ ਆ ਜੀਰੀਆਂ ਨੇ ਪਰਲੇ ਪਾਸੇ ਲਵੇ ਲਵੇ, ਜੇ ਜੀਰੀਆਂ 'ਚ ਪਾਣੀ ਵੜ ਗਿਆ ਤੂੰ ਮੁੜ ਕੇ ਸੁੱਕਣੀ ਨਹੀਂ ਇਹ, ਨਾ ਉਰਾਂ ਨਿਕੜੇ ਜਿੰਨਾ ਤੱਕ ਨਾਲੇ 'ਚੋਂ ਪਾਣੀ ਨਹੀਂ ਘਟ ਰਿਹਾ।
ਨਾਲੇ ਹੁਣ ਜੇ ਜੀਰੀਆਂ ਦੀ ਗੱਲ ਕਰੀਏ ਜੀ, ਉਹ ਵੀ ਨਸਾਰੇ ਤੇ ਆਈਆਂ ਹੋਈਆਂ ਨੇ, ਕੰਪਲੀਟ ਹੋਣ ਵਾਲੀ, ਮਹੀਨੇ ਕੁ ਤੱਕ ਵੱਢਣ ਵਾਲੀਆਂ ਨੇ।
ਬਗੋਲੇ 'ਚ ਨੇ ਹੁਣ ਸਾਰੀਆਂ ਜੀਰੀਆਂ ਜੀ, ਉਹ ਨੁਕਸਾਨ ਹੀ ਨੁਕਸਾਨ ਆ ਇਦੋਂ ਬਾਅਦ।
ਠੀਕ ਹੈ, ਠੀਕ।
ਹੁਣ ਤਾਂ ਡਰ ਹੀ ਡਰ ਆ ਜੀ ਇਦੋਂ ਬਾਅਦ।
ਅੱਛਾ, ਠੀਕ।
ਇਹ ਨਹੀਂ ਪਤਾ ਰਾਤ ਨੂੰ, ਕੱਲ ਤਾਂ ਅਜੇ ਘੱਟ ਤੇ ਅੱਜ ਫੇਰ ਵੱਧ ਗਿਆ, ਰਾਤ ਨੂੰ ਹੋਰ ਵੱਧ ਸਕਦਾ। ਫਿਰ ਪਿੰਡ ਪਿੰਨੀ ਪਾਣੀ ਚੱਲੂਗਾ ਉਧਰੋਂ ਪਰਲੇ ਸੈਂਪਲਾਂ ਦਾ ਤਾਂ।
ਠੀਕ ਹੈ। ਅੱਛਾ, ਉਧਰ ਬਹੁਤ ਕਿੰਨੇ ਕੁ ਏਕੜ ਨੂੰ ਪ੍ਰਭਾਵਿਤ ਕਰ ਦਿੰਦਾ ਇਹ ਜੇ ਜ਼ਿਆਦਾ ਵੱਧ ਜੇ?
ਹੋ ਜੁਮਲਾ 2-3 ਹਜ਼ਾਰ ਉਹਦਾ ਪਿੰਡੇ ਲੈ ਲੂ ਸਾਰਾ ਜੀ।
ਅੱਛਾ।
ਹਾਂ।
ਠੀਕ ਹੈ।
ਤਿੰਨ ਸੈਂਪਲ ਨੇ ਉਧਰ ਗਏ, ਉਹ ਪਿੰਡ ਕਿੰਨੀ ਜਾਊ ਸਾਰਾ ਪਾਣੀ।
ਅੱਛਾ, ਉਹ ਜਦੋਂ ਓਵਰ ਹੋ ਜਾਂਦਾ ਉਹ ਸੈਫਨਾਂ ਰਾਹੀਂ ਅੱਗੇ?
ਹੁਣ ਵੀ ਕੱਢ ਰਿਹਾ ਜੀ ਉਹ ਪਰਾਂ, ਦੋ ਸੈਂਪਲ ਤਾਂ ਹੁਣ ਚੱਲ ਰਹੇ ਨੇ ਪਰਾਂ ਨੂੰ।
ਠੀਕ ਹੈ। ਅੱਛਾ, ਜਾਣੀ ਕਿ ਖਤਰਾ ਹੋਇਆ ਪਿਆ ਬਾਈ ਜੀ ਪੂਰਾ?
ਬਹੁਤ ਫੁੱਲ ਖਤਰਾ, 100 ਤੋਂ 100% ਖਤਰਾ ਜੀ।
ਠੀਕ ਹੈ।
ਉਹ ਪਿੰਡ ਬਹੁਤ ਸਾਡਾ ਨਮਾਇਣ ਚ ਆ ਜੀ।
ਅੱਛਾ।
ਹਾਂ, ਇਹਦਾ ਪਿੰਡ ਜਿਹੜਾ ਪੜਾਉਣ ਕਰਕੇ ਬਚਿਆ ਹੋਇਆ ਜੀ, ਇਹਦਾ ਪੜਾਉਣ ਲੱਗੀ ਆ ਜੀ।
ਠੀਕ ਹੈ।
ਇਹਦੇ ਕਰਕੇ ਬਚਿਆ ਹੋਇਆ ਜੀ।
ਸੈਂਪਲ ਕੱਢਦੇ ਨੇ ਪਾਣੀ ਪਰਾਂ ਤਾਂ ਜੀ ਜਿਹੜਾ ਕੱਢ ਰਹੇ ਨੇ।
ਹਾਂ ਜੀ, ਹਾਂ। ਨੁਕਸਾਨ ਤਾਂ ਬਹੁਤ ਵੱਡਾ ਹੋ ਸਕਦਾ ਜੀ।
ਅੱਛਾ, ਇਹ ਇੰਨਾ ਪਾਣੀ ਹੁਣ ਇਸ ਵਾਰੀ ਆਇਆ ਕਈ ਸਾਲਾਂ ਬਾਅਦ ਕਿ ਪਹਿਲਾਂ ਵੀ ਆਇਆ ਸੀ ਕਦੇ?
ਨਹੀਂ, ਕਈ ਸਾਲ ਬਾਅਦ ਆਇਆ ਜੀ ਹੁਣ।
ਅੱਛਾ।
30-35 ਸਾਲ ਹੋ ਗਏ ਜੀ, ਇੰਨਾ ਪਾਣੀ ਹੁਣ ਆਇਆ।
ਅੱਛਾ, ਇੰਨੇ ਲੈਵਲ ਤੇ ਗਿਆ ਨਹੀਂ ਸੀ ਪਹਿਲਾਂ?
ਗਿਆ ਨਹੀਂ, ਇੰਨਾ ਨਹੀਂ ਗਿਆ ਕਦੇ। ਇਹ ਹੋ ਗਏ 30-35 ਸਾਲ ਹੋ ਗਏ, ਉਦੋਂ ਆਇਆ ਸੀ, ਉਦੋਂ ਪਿੰਡ 'ਚ ਪਾਣੀ ਵੜ ਗਿਆ ਸੀ, ਅਸੀਂ ਪੜਿਆਵਾਂ ਮਾਰ ਮਾਰ ਕੇ ਫਿਰ ਪਿੰਡ ਬਚਾਇਆ ਸੀ।
ਠੀਕ ਹੈ।
ਆਹ ਜਿਹੜਾ ਡੁੱਬੇਗਾ ਸਾਰਾ ਜੀ।
ਅੱਗੇ ਜਾਣੀ ਕਿ ਜਿਹੜੇ ਸੈਫਨਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਪਿੰਡ ਵੱਲ ਜਾ ਰਿਹਾ ਪਾਣੀ, ਉਹ ਪਹਿਲਾਂ ਚੱਲੇ ਨਹੀਂ ਸੀ?
ਸੜਕ ਦੇ ਹਮਾਰ ਹੋ ਗਿਆ ਸੀ ਪਾਣੀ, ਆ ਜਿਹੜੀ ਵੱਡੀ ਸੜਕ ਆ ਹੁਣ ਤਾਂ ਥੋੜੀ ਉੱਚੀ ਚੱਕ ਤੇ ਇਹਦੇ ਹਮਾਰ ਹੋ ਗਿਆ ਸੀ ਪਾਣੀ, ਪਰਾਂ ਟੱਪਣ ਲੱਗ ਗਿਆ ਸੀ ਸੜਕ।
ਨਹੀਂ, ਜਾਣੀ ਕਿ ਸਾਲ, 2 ਸਾਲ, 3 ਸਾਲ ਪਹਿਲਾਂ ਉਹ ਸੈਫਨ ਚੱਲੇ ਨਹੀਂ ਸੀ ਕਦੇ ਜਿਹੜੇ ਹੁਣ ਚੱਲੇ?
ਉਦੋਂ ਨਹੀਂ ਚੱਲੇ ਤੀ ਜੀ।
ਅੱਛਾ।
ਹਾਂ, ਇਹ ਹੁਣ ਚੱਲੇ ਨੇ।
ਠੀਕ ਹੈ, ਜਾਣੀ ਕਿ ਖਤਰਾ ਹੀ ਹੋਇਆ ਪਿਆ ਇੱਧਰਲੇ ਪਿੰਡਾਂ ਨੂੰ। ਕਿਹੜੇ ਕਿਹੜੇ ਪਿੰਡਾਂ ਨੂੰ ਜ਼ਿਆਦਾ ਖਤਰਾ?
ਸਾਡੇ ਪਿੰਡ ਆਈ ਜਿਆਦੇ ਜਾਂ ਲੱਡੀ ਆਗਾ, ਆ ਜਲਾਨ ਹੋ ਗਿਆ, ਘਾਵਦਾ ਹੋ ਗਈ, ਬਸ ਦੋਏ ਪਿੰਡ ਨੇ।
ਠੀਕ ਹੈ।
ਬਾਲੀਆਂ ਤਾਂ ਪਰਾਂ ਉੱਚਾ ਥੋੜਾ ਜਿਹਾ, ਬਾਲੀਆਂ ਪਿੰਡਰਾਂ।
ਠੀਕ ਹੈ।
ਸਾਡੇ ਪਿੰਡ ਨੇ ਲਵੇ।
ਨਾ ਬਾਕੀ ਸਰਕਾਰ ਕਹਿ ਰਹੀ ਹੈ, ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੀ ਬਾਜ ਅੱਖਾਂ, ਸਾਡੀ ਨਿਗਰਾਨੀ ਆ ਕਿਸਾਨਾਂ ਤੇ, ਅਸੀਂ ਪੂਰਾ ਕਰਾਂਗੇ, ਮਤਲਬ ਦਿੱਕਤ ਨਹੀਂ ਆਉਣ ਦਿੰਦੇ ਕੋਈ।
ਅਜੇ ਤਾਂ ਮਹਾਰਾਜ ਤੇਈ ਤੇ ਉਹਨੇ ਨਹੀਂ ਗੇੜਾ ਮਾਰਿਆ, ਮੁੜ ਕੇ ਸਕੂਟਰੀ ਤੇ ਫਿਰਦੀ ਤੀ, ਨਾ ਹੁਣ ਗੱਡੀਆਂ ਨੇ ਲਵੇ, ਗੱਡੀਆਂ 'ਚ ਨਹੀਂ ਆਈ ਕਦੇ, ਮੁੜ ਕੇ ਗੇੜਾ ਵੀ ਨਹੀਂ ਮਾਰਿਆ, ਪਿੰਡ 'ਚ ਵੀ ਨਹੀਂ ਗੇੜਾ ਮਾਰਿਆ। ਉਹ ਤਾਂ ਦੇਖਣਾ ਲੋਕਾਂ ਦਾ ਕੀ ਦੇਖਣਾ ਵੀ ਕੀ ਹੋ ਰਿਹਾ।
ਠੀਕ ਹੈ, ਠੀਕ ਹੈ। ਸੋ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਕਿਸਾਨਾਂ ਦੇ ਹਾਲਾਤ ਕਾਫੀ ਚਿੰਤਾਜਨਕ ਨੇ, ਜਾਣੀ ਕਿ ਕਿਸਾਨ ਕਹਿ ਰਹੇ ਨੇ ਕਿ ਜਿਹੜਾ ਸਰਹੰਦ ਚੋਆ ਉਹ ਵੱਡੇ ਨੁਕਸਾਨ ਕਰਦਾ। ਇਸ ਵਾਰ ਉਹਦੇ ਸੈਫਨ ਚੱਲ ਪਏ ਨੇ, ਜਿਹੜਾ ਫਸਲਾਂ 'ਚ ਪਾਣੀ ਜਾਣਾ ਸਟਾਰਟ ਹੋ ਚੁੱਕਿਆ, ਸ਼ੁਰੂਆਤ ਹੋ ਚੁੱਕੀ ਆ। ਹੁਣ ਚਿੰਤਨ ਨੇ ਕਿ ਸਾਡੀ ਨੀਂਦ ਵੀ ਉੱਡ ਚੁੱਕੀ ਆ। ਹੁਣ ਦੇਖਣਾ ਹੋਵੇਗਾ ਜੇਕਰ ਇਹ ਜ਼ਿਆਦਾ ਸਰਹੰਦ ਚੋਂ ਵੱਧਦਾ ਤਾਂ ਵੱਡਾ ਨੁਕਸਾਨ ਹੋ ਸਕਦਾ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.